ਮੋਹਾਲੀ ਤੋਂ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਮੋਹਾਲੀ ਦੇ ਵਿੱਚ ਕੁਝ ਨੌਜਵਾਨਾਂ ਨੇ ਆਪਣੇ ਇੱਕ ਦੋਸਤ ਨੂੰ ਗੱਲ ਕਰਨ ਲਈ ਜਦੋਂ ਬੁਲਾਇਆ ਤਾਂ ਉਹਨਾਂ ਬੁਲਾਏ ਨੌਜਵਾਨ ਦੀ ਕੁੱਟਮਾਰ ਕਰ ਦਿੱਤੀ। ਕੁੱਟਮਾਰ ਕਰਨ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਨੌਜਵਾਨ ਬੇਹੋਸ਼ ਹੋ ਜਾਂਦਾ ਹੈ ਤੇ ਬੇਹੋਸ਼ ਹੋਣ ਦੀ ਹਾਲਤ ਵਿੱਚ ਜਦੋਂ ਉਸਦੇ ਦੋਸਤ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਉਸ ਹਸਪਤਾਲ ਵਿੱਚ ਪਜਾਏ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਦੱਸਿਆ ਜਾ ਰਿਹਾ ਉਸਦੇ ਦੋਸਤ ਉਸ ਨੂੰ ਹਸਪਤਾਲ ਛੱਡ ਕੇ ਫਰਾਰ ਹੋ ਜਾਂਦੇ ਨੇ। ਮਾਮਲਾ ਪੁਲਿਸ ਕੋਲ ਪਹੁੰਚਦਾ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਹਰਿੰਦਰ ਸਿੰਘ ਭਾਜੀ।
ਹਾਂਜੀ ਭਾਜੀ, ਕੀ ਹੋਇਆ ਕੀ ਹੈ? ਆਪਾਂ ਅੱਜ ਅੱਜ ਸੋਹਾਣਾ ਹਸਪਤਾਲ ਪਹੁੰਚੇ ਹਾਂ, ਕੀ ਇਸ ਵਾਸਤੇ ਪਹੁੰਚੇ ਹਾਂ, ਕੀ ਮੈਟਰ ਹੈ ਜੀ?
ਭਾਜੀ, ਮੇਰਾ ਫਰੈਂਡ ਸੀ ਕਰਨਵੀਰ ਸਿੰਘ, ਸਿਕਸਟੀ ਏਟ ਰਹਿੰਦੇ ਆ।
ਠੀਕ ਹੈ ਜੀ।
ਇਹ ਮੈਂ ਇਹਨੂੰ ਫੋਨ ਕਰਿਆ ਸੀ ਸ਼ਾਮੀ, ਪਹਿਲੇ ਕਰਿਆ ਨੂੰ ਦੁਪਹਿਰੇ ਕੋਲ ਬਾਰਾਂ ਕੁ ਵਜੇ।
ਕਿੰਨੇ ਵਜੇ ਸਰ?
ਇਹ ਕਹਿੰਦਾ ਵੀ ਮੈਂ ਆਪਣੇ ਪਾਸਪੋਰਟ ਆਫਿਸ ਆਇਆ ਹੋਇਆ। ਦੁਪਹਿਰੇ ਮੇਰੀ ਗੱਲ ਹੋਈ ਇਹਦੇ ਨਾਲ।
ਠੀਕ ਹੈ ਜੀ।
ਉਸ ਤੋਂ ਬਾਅਦ ਮੇਰੀ ਗੱਲ ਹੋਈ ਇਹਦੇ ਨਾਲ ਤਕਰੀਬਨ ਸੱਤ ਵੱਜ ਕੇ ਪੰਤਾਲੀ ਛਿਆਲੀ ਮਿੰਟ 'ਤੇ।
ਠੀਕ ਹੈ ਜੀ।
ਉਸ ਤੋਂ ਜਦੋਂ ਮੇਰੇ ਮੈਂ ਕਾਲ ਕਰੀ ਇਹਨਾਂ ਨੂੰ, ਕੋਈ ਹੋਰੇ ਬੰਦੇ ਇੱਥੇ ਅਨਨੋਨ ਅਨਨੋਨ ਮਤਲਬ ਬੰਦਾ ਬੋਲਿਆ। ਮੈਨੂੰ ਦੋ ਵਾਰੀ ਗੱਲ ਹੋਈ, ਮੈਂ ਫੋਨ ਕੱਟਤਾ ਵੀ ਕੋਈ ਹੋਰ ਬੰਦਾ ਹੈ। ਉਸ ਤੋਂ ਬਾਅਦ ਹੁਣ ਤੋਂ ਬਾਅਦ ਮੈਂ ਤੀਸਰੀ ਵਾਰ ਜਦੋਂ ਨਾ ਮੇਰੀ ਗੱਲ ਹੋਈ, ਮੈਂ ਇਹਨੂੰ ਕਹਿੰਦੇ ਵੀ ਹਾਂ ਅਸੀਂ ਕਰਨਵੀਰ ਸਿੰਘ, ਤੁਸੀਂ ਕਰਨਵੀਰ ਸਿੰਘ ਦੇ ਕੀ ਲੱਗਦੇ? ਮੈਂ ਕਿਹਾ ਮੈਂ ਫਰੈਂਡ ਹਾਂ। ਕਹਿੰਦੇ ਵੀ ਕਰਨਵੀਰ ਸਿੰਘ ਤਾਂ ਹੌਸਪੀਟਲ ਸੋਹਾਣੇ ਐਮਰਜੈਂਸੀ 'ਚ ਐਡਮਿਟ ਹੈ, ਵੀ ਉਹ ਬੇਹੋਸ਼ ਹੋਇਆ ਹੋਇਆ।
ਠੀਕ ਹੈ।
ਫਿਰ ਮੈਂ ਉਹਨਾਂ ਨੂੰ ਬੋਲਿਆ ਵੀ ਤੁਸੀਂ ਉਹਦੇ ਫਾਦਰ ਸਾਹਿਬ ਨੂੰ ਕਨੈਕਟ ਕਿਉਂ ਨਹੀਂ ਕਰਿਆ? ਉਹ ਕਹਿੰਦੇ ਵੀ ਅਸੀਂ ਤਾਂ ਕਰਦੇ, ਸਾਡੇ ਕੋਲ ਫੋਨ ਦਾ ਪਾਸਵਰਡ ਹੁੰਦਾ। ਠੀਕ ਹੈ ਜੀ। ਤਾਂ ਫਿਰ ਮੈਂ ਕਿਹਾ, ਮੈਂ ਕਿਹਾ ਠੀਕ ਹੈ, ਮੈਂ ਉਹਦੇ ਫਾਦਰ ਸਾਹਿਬ ਨੂੰ ਕਹਿੰਦਾ, ਉਹ ਤੁਹਾਡੇ ਨਾਲ ਕਾਲ 'ਤੇ ਗੱਲ ਕਰ ਲੈਣਗੇ। ਠੀਕ ਹੈ। ਉਹ ਕਹਿੰਦੇ ਕੋਈ ਗੱਲ। ਫਿਰ ਮੈਂ ਉਹਦੇ ਫਾਦਰ ਸਾਹਿਬ ਨੂੰ ਗੱਲ ਕਰੀ ਤਾਂ ਉਹਨਾਂ ਨੇ ਇਹਨਾਂ ਨਾਲ ਕੰਟੈਕਟ ਕਰਿਆ, ਫੋਨ ਕਰਿਆ ਉਹਨਾਂ ਨੂੰ। ਉਹਦੇ ਸਾਹਿਬ ਫਾਦਰ ਸਾਹਿਬ ਦਾ ਮੈਨੂੰ ਦ ਪੰਜ ਸੱਤ ਮਿੰਟ ਬਾਅਦ ਫਿਰ ਫੋਨ ਆਇਆ, ਕਹਿੰਦੇ ਵੀ ਤੂੰ ਜਲਦੀ ਹੌਸਪੀਟਲ 'ਚ ਆ ਜਾ, ਵੀ ਕਰਨ ਨੂੰ ਉਰੇ ਡੈੱਡ ਕਰਤਾ ਉਹਨਾਂ ਨੇ। ਮਤਲਬ ਡਾਕਟਰ ਸਾਹਿਬ ਨੇ ਕਿਹਾ ਵੀ ਡੈੱਡ ਘੋਸ਼ਿਤ ਕਰਤਾ, ਵੀ ਤੂੰ ਦਸ ਪੰਦਰਾਂ ਮਿੰਟ 'ਚ ਪਹੁੰਚ ਜਾ। ਉਸ ਤੋਂ ਬਾਅਦ ਅਸੀਂ ਇੱਥੇ ਆਏ ਅੰਦਰ, ਫਿਰ ਅਸੀਂ ਚੈੱਕ ਕਰਿਆ।
ਸਰ, ਕੀ ਲੱਗਦਾ ਤੁਹਾਨੂੰ ਵੀ ਇਹ ਕੀ ਡੈੱਡ ਬੋਡੀ ਕਿੱਦਾਂ, ਮਤਲਬ ਡੈਥ ਕਿੱਦਾਂ ਹੋਈ ਹੈ?
ਇਹ ਤਾਂ ਸਰਾਸਰੀ ਮਰਡਰ ਹੈ, ਮਰਡਰ ਹੈ।
ਮਰਡਰ ਹੈ ਸਰ?
ਇਹਦੇ ਗਲੇ 'ਤੇ ਵੀ ਨਿਸ਼ਾਨ ਹੋਏ ਹੋਏ ਹੈ।
ਕਿੱਥੇ ਹੋਇਆ?
ਇਹ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੇਗੀ। ਉਹ ਕਹਿੰਦੇ ਵੀ ਮਿੱਟੀ ਕੋਲ ਹੋਇਆ, ਕੋਈ ਮੁੰਡੇ ਸੀ ਆਪਸ 'ਚ ਕੋਈ ਗੱਲਬਾਤ ਹੋਈ ਹੈ। ਇਹਦੀ ਫੋਟੋ ਸੀ, ਮੈਂ ਤੁਹਾਨੂੰ ਦਿਖਾ ਸਕਦਾ।
ਸਰ, ਪਲੀਜ਼ ਇੱਕ ਵਾਰ ਦਿਖਾਇਓ।
ਇਹ ਇਹਦੀ ਫੋਟੋ ਹੈ। ਇਹ ਪਾਰਟ ਟਾਈਮ ਕੋਈ ਨਾ ਕੋਈ ਆਪਣੇ ਜੋਬ ਕਰਦਾ ਸੀ। ਮੇਰੇ ਇੱਥੇ ਲਾਇਸੈਂਸ ਦਫ਼ਤਰ 'ਚ ਵੀ ਆਪਣਾ ਫਾਈਲਾਂ ਫੂਲਾਂ ਵਗੈਰਾ ਸਬਮਿਟ ਕਰ ਲਈ ਸੀ, ਜਿਸ ਤਰ੍ਹਾਂ ਆਪਣਾ ਬਾਹਰੋਂ ਏਜੰਟ ਵਗੈਰਾ ਕਰਦੇ।
ਠੀਕ ਹੈ ਸਰ।
ਹਾਂ, ਉਹ ਇੱਦਾਂ ਕੋਈ ਕੰਪਲੇਂਟ ਨਹੀਂ ਸੀ ਮੁੰਡੇ ਦੀ। ਹੁਣ ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ ਵੀ ਕੀ ਹੈ।
ਸਰ, ਮਰਡਰ ਦਾ ਕੀ ਕਾਰਨ ਲੱਗ ਰਿਹਾ ਇਹਨਾਂ ਦੇ ਪਰਿਵਾਰ ਵਾਲੇ ਕੌਣ?
ਇਹ ਹੁਣ ਕੁਛ ਨਹੀਂ ਪਤਾ, ਇਨਵੈਸਟੀਗੇਸ਼ਨ ਪਤਾ ਹੁਣ ਬਾਅਦ 'ਚ ਲੱਗੇਗਾ। ਕੋਈ ਪ੍ਰਭ ਪ੍ਰਬਲ ਕੀ ਪ੍ਰਬਲ ਕੀ ਨਾਮ ਮੁੰਡੇ ਦਾ ਜਿਹੜਾ ਪ੍ਰਬਲ ਮੁੰਡਾ ਕੋਈ ਇੱਥੇ ਐਡਮਿਟ ਕਰਾ ਕੇ ਗਿਆ ਉਹਨੂੰ।
ਪਰਿਵਾਰ ਸਰ, ਇਹ ਵਿਆਹ ਹੋਏ ਸੀ ਕਿੱਦਾਂ ਇਹਨਾਂ ਦਾ?
ਕਹਿੰਦੇ ਉਸੀ ਨੇ ਮਰਡਰ ਕਰਿਆ, ਉਹ ਆਪੇ ਹੀ ਇੱਥੇ ਐਡਮਿਟ ਕਰਾ ਕੇ ਗਿਆ।
ਅੱਛਾ ਜੀ। ਮਤਲਬ ਉਹ ਕਹਿ ਕੇ ਗਿਆ ਮਰਡਰ ਕਰੇ?
ਇੱਥੇ ਇੱਕ ਉਹਦੇ ਸਿਗਨੇਚਰ ਹੋਏ ਹੋਏ ਆ, ਆਧਾਰ ਕਾਰਡ ਪੁਲਿਸ ਵਾਲਿਆਂ ਕੋਲ ਉਹਨਾਂ ਦਾ ਹੈਗਾ ਹੈ।
ਅੱਛਾ ਜੀ।
ਉਹਨਾਂ ਸਾਨੂੰ ਦਿਖਾਇਆ ਵੀ ਹੈ।
ਕਿੰਨੇ ਸਰ, ਕਿੰਨੇ ਕੁ ਸ਼ਾਰਪ ਵੈਪਨ ਲੱਗੇ ਤੁਹਾਨੂੰ ਲੱਗਦਾ ਕਿ ਗਰਦਨ 'ਤੇ ਜਾਂ ਕਿਤੇ ਵੀ?
ਬਹੁਤ ਇੱਥੇ ਵੀ ਸਮਝ ਲਓ ਵੀ ਅਸੀਂ ਬਹੁਤ ਕੁੱਤੀ ਮਾਰਿਆ ਹੋਇਆ ਸੱਟ।
ਇਹ ਸਰ ਰਹਿਣ ਵਾਲੇ ਮੂਲ ਰੂਪ ਤੋਂ ਕਿੱਥੋਂ ਦੇ ਨੇ? ਮੋਹਾਲੀ 'ਚ ਕਿੱਥੇ ਰਹਿ ਰਹੇ ਜੀ?
ਇਹ ਪਿੱਛੋਂ ਦਾ ਬਾਈ ਸ਼ਾਇਦ ਇਹ ਤਾਂ ਮੈਨੂੰ ਪਤਾ ਨਹੀਂ, ਸ਼ਾਇਦ ਨਕੋਦਰ ਕੋਲ ਤੋਂ ਰਹਿਣ ਦਾ, ਵੈਸੇ ਰਹਿੰਦੇ ਅਠਾਹਠ ਹੈ।
Six eight.
ਜਦੋਂ ਤੱਕ ਅਠਾਹਠ ਰਹਿੰਦੇ ਆ ਇਹ।
ਸਰ ਵਿਆਹੇ ਹੋਏ ਨੇ? ਵਿਆਹੇ ਹੋਏ ਨੇ?
ਨਹੀਂ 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 ਨਹੀਂ, ਇਹਦੇ ਚੌਵੀ ਸਾਲ ਦੀ ਉਮਰ ਹੈ।
ਅੱਛਾ, ਸੋ ਵੀ ਕਿ ਫੈਮਿਲੀ 'ਚ ਕੌਣ ਕੌਣ ਹੈ ਸਰ?
ਫੈਮਿਲੀ 'ਚ ਸਿਸਟਰ ਹੈ, ਮਦਰ ਹੈ, ਫਾਦਰ ਹੈ।
ਤਾਂ ਇੱਕ ਨੌਜਵਾਨ ਦੇ ਜਿਹੜਾ ਕਤਲ ਦਾ ਮਾਮਲਾ ਸਾਹਮਣੇ ਆਇਆ, ਕੀ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ ਤੇ ਕਾਰਨ ਕੀ ਹੈ?
ਬੇਸਿਕਲੀ ਇੱਕ ਬ- ਬੱਚਾ ਸੀ ਚੌਵੀ ਸਾਲ ਦਾ ਕਰਨਵੀਰ, ਜਿਹਦੇ ਕੱਲ੍ਹ ਗਲਾ ਘੁੱਟਣ ਨਾਲ ਅ, ਕਤਲ ਹੋਇਆ। ਪ੍ਰਬਲ ਟਾਈਟਸ ਨੇ ਇਹਦੇ ਵਿੱਚ ਅ, ਕੀ ਕਹਿੰਦੇ ਉਹਨਾਂ ਨਾਲ ਸਕਫਲ ਦੇ ਵਿੱਚ ਇਹਦੇ 'ਚ ਉਹਦਾ ਕਤਲ ਕੀਤਾ।
ਕਾਰਨ ਕਾਰਨ ਕੀ, ਨਿੱਜੀ ਕਾਰਨ ਹੈ ਕੀ ਹੈ ਕੀ?
ਇਹ ਅ, ਇੱਕ ਜਿਹੜਾ ਹੋਇਆ, ਇਹ ਕਿਸੇ ਲੜਕੀ ਦੇ ਪਿੱਛੇ ਹੋਇਆ। ਅ, ਜਿੱਦਾਂ ਅ, ਕੀ ਕਹਿੰਦੇ ਉਹਦੀ ਅਸੀਂ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਬੇਸਿਕਲੀ ਕਰਦਾ ਕੀ ਸੀ?
ਇਹ ਆਪਣੇ ਅਜੇ ਹੁਣੇ ਹੀ ਅ, ਉਹਨੇ ਪੜ੍ਹਾਈ ਕਰਕੇ ਤੇ ਆਪਣਾ ਨਿ- ਨਿੱਜੀ ਕੰਮ ਵੇਖ ਰਿਹਾ ਸੀ।
ਸਰ, ਇਹ ਲੜਕੀ ਦੇ ਫੈਮਿਲੀ ਮੈਂਬਰਸ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਾਂ ਕਿ ਲੜਕੀ ਦੇ ਹੋਰ?
ਨਹੀਂ, ਇੱਕ ਉਹ ਅ, ਮੁੱਦਾ ਜਿਹੜਾ ਪ੍ਰਬਲ ਟਾਈਟਸ ਹੈ, ਉਹ ਵੀ ਉਹਨੂੰ ਹੀ ਚਾਹੁੰਦਾ ਸੀਗਾ, ਜਿਹਦੇ ਕਰਕੇ ਇਹ ਕਤਲ ਹੋਇਆ।
ਲਵ ਟ੍ਰਾਇੰਗਲ ਦਾ।
ਹਾਂਜੀ।
ਇਹ ਸਰ ਮੇਰੀ ਪਲਾਨਿੰਗ ਦੇ ਨਾਲ ਕਤਲ ਕੀਤਾ ਜਾਂ ਅਚਾਨਕ ਹੋ ਗਿਆ? ਉਹਦੇ ਵਿੱਚੋਂ ਕੌਣ
ਇਹਦੀ ਇਹਦੀ ਜਿਹੜੀ ਡਿਟੇਲਿੰਗ ਹੈ, ਅਸੀਂ ਹੁਣ ਇਹ ਪੋਸਟਮਾਰਟਮ ਚੱਲ ਰਿਹਾ ਹੈ। ਇਹ ਰਾ- ਰਾਤ ਹੀ ਅਸੀਂ F I R early morning ਦੇ ਵਿੱਚ ਐਫ ਆਈ ਆਰ ਦਿੱਤੀ ਹੈ ਉਨੱਤੀ ਨੰਬਰ ਤੇ I T city ਦੀ, ਤੇ ਉਸ ਤੋਂ ਬਾਅਦ ਅਸੀਂ ਡਿਟੇਲਿੰਗ ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ ਤੇ ਦਿਆਂਗੇ ਜਦੋਂ ਬੰਦੇ ਦੀ ਅਰੈਸਟ।
ਸਰ, ਇੱਕ ਚੀਜ਼ ਦੇਖਣ 'ਚ ਮਿਲੀ ਸੀ, ਜਿਨ੍ਹਾਂ ਨੇ ਮਰਡਰ ਕੀਤਾ ਉਹੀ ਉਹਨਾਂ ਨੂੰ ਹਸਪਤਾਲ ਲੈ ਕੇ ਗਏ।
ਕੇਸ ਦਰਜ
ਬਿਲਕੁਲ ਠੀਕ ਹੈ ਜੀ। ਇਹ ਉਹਦਾ ਪ੍ਰਬਲ ਟਾਈਟਸ ਨੇ ਹੀ ਇਹਨੂੰ ਅ, ਸ਼੍ਰੀ ਹਰਕ੍ਰਿਸ਼ਨ ਹਸਪੀਟਲ ਦੇ ਵਿੱਚ ਦਾਖਲ ਕਰਾਇਆ। ਸੀਸੀਟੀਵੀ ਫੁਟੇਜ ਵੀ ਸਾਡੇ ਕੋਲ ਹੈਗੀ ਹੈ ਇਹਦੇ ਇਹਦੇ ਰਿਕਾਰਡ ਦੇ ਵਿੱਚ। ਉਹਦੇ ਵਿੱਚ ਕਲੀਅਰ ਉਹਨੂੰ ਲੈ ਕੇ ਵੀ, ਛੱਡ ਕੇ ਵੀ ਉੱਥੇ ਆਉਂਦੇ ਆ ਤੇ ਉੱਥੇ ਮੌਕੇ ਤੇ ਉਹਦੀ ਕਾਰ ਵੀ ਅ, ਅ, ਸਾਨੂੰ ਮਿਲੀ ਹੈ, ਜਿਹਦੇ ਵਿੱਚ ਉਹਦੀ ਅਸੀਂ F S L forensic science laboratory ਦੀ ਟੀਮ ਵੱਲੋਂ ਉਹ ਉਹਦੇ ਵਿੱਚ ਅ, ਉਹਨੂੰ ਕਬਜ਼ੇ 'ਚ ਵੀ ਲਿਆ ਤੇ ਉਹਦੇ ਵਿੱਚ ਉਹਨਾਂ ਨੇ ਆਪਣੀ ਟੀਮ ਨੇ ਪੂਰੀ ਉਹਦੀ ਜਾਂਚ ਕਰਕੇ ਆਪਣੀ ਰਿਪੋਰਟ ਛੇਤੀ ਸਾਨੂੰ ਦੇ ਦੇਣਗੇ।
ਕੇਸ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ ਤਿੰਨ ਸੌ ਦੋ ਇੱਕ ਸੌ ਵੀਹ ਬੀ ਆਈ ਪੀ ਸੀ।
ਅਰੈਸਟ ਕਿਸੇ ਦੀ ਹੋਈ?
ਅ, ਅਜੇ ਤੱਕ ਫਿਲਹਾਲ ਨਹੀਂ ਹੈ, ਪਰ ਅ, ਛੇਤੀ ਹੀ ਦੋਸ਼ੀ।
ਸਰ, ਕਿੰਨੇ ਕੁ ਆਰੋਪੀ ਬਣਾਏ ਗਏ ਨੇ ਇਹਦੇ ਵਿੱਚ?
ਇਹਦੇ ਵਿੱਚ ਅ, ਅਜੇ ਜਦੋਂ ਪ੍ਰਬਲ ਟਾਈਟਸ ਤੋਂ ਬਾਅਦ ਹੀ ਸਾਰੀ ਡਿਟੇਲਿੰਗ ਤੁਹਾਨੂੰ ਅਸੀਂ ਦੱਸ ਪਾਵਾਂਗੇ।